ਹੈਲੋ ਫਰੈਂਡ, ਅੱਜ ਅਸੀਂ ਪੜ੍ਹਾਂਗੇ ਪ੍ਰਸਤਾਵਨਾ, Preamble। ਪ੍ਰਸਤਾਵਨਾ ਉਸ ਦਸਤਾਵੇਜ਼ ਨੂੰ ਕਹਿੰਦੇ ਨੇ ਜੋ ਕਿਸੇ ਸੰਵਿਧਾਨ ਦੇ ਆਰੰਭ ਤੋਂ ਪਹਿਲਾਂ ਅੰਕਿਤ ਕੀਤੀ ਜਾਂਦੀ ਹੈ। ਪ੍ਰਸਤਾਵਨਾ ਇੱਕ ਅਜਿਹਾ ਦਸਤਾਵੇਜ਼ ਹੁੰਦੀ ਹੈ ਜਿਹਦੇ ਵਿੱਚ ਸੰਵਿਧਾਨ ਦੇ ਮੁੱਖ ਉਦੇਸ਼ਾਂ, ਸਿਧਾਂਤਾਂ ਤੇ ਆਦਰਸ਼ਾਂ ਦਾ ਵਰਣਨ ਕੀਤਾ ਜਾਂਦਾ ਹੈ। ਸੰਯੁਕਤ ਰਾਜ ਅਮਰੀਕਾ ਦਾ ਪਹਿਲਾ ਲਿਖਤੀ ਸੰਵਿਧਾਨ ਸੀ ਜਿਹਦੇ ਵਿੱਚ ਜਿਹੜੀ ਪ੍ਰਸਤਾਵਨਾ ਉਹ ਅੰਕਿਤ ਕੀਤੀ ਗਈ ਸੀ। ਪ੍ਰਸਤਾਵਨਾ ਇੱਕ ਅਜਿਹਾ ਮਹੱਤਵਪੂਰਨ ਦਸਤਾਵੇਜ਼ ਹੁੰਦੀ ਹੈ ਜਿਹਨੂੰ ਅਸੀਂ ਸੰਵਿਧਾਨ ਦੀ ਭੂਮਿਕਾ ਕਹਿ ਸਕਦੇ ਹਾਂ, ਇੰਟਰੋਡਕਸ਼ਨ ਆਫ ਕਨਸਟੀਟਿਊਸ਼ਨ। ਸਾਡੀ ਪ੍ਰਸਤਾਵਨਾ ਇੱਕ ਉਦੇਸ਼ ਪ੍ਰਸਤਾਵ ਉੱਤੇ ਆਧਾਰਿਤ ਹੈ ਜੋ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਪੇਸ਼ ਕੀਤਾ ਸੀ ਸੰਵਿਧਾਨ ਸਭਾ ਦੇ ਵਿੱਚ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ। ਅਸੀਂ ਭਾਰਤ ਦੇ ਲੋਕ ਤੋਂ ਸਾਡੀ ਪ੍ਰਸਤਾਵਨਾ ਸ਼ੁਰੂ ਹੁੰਦੀ ਹੈ ਤੇ ਖਤਮ ਹੁੰਦੀ ਹੈ ਇਸ ਸੰਵਿਧਾਨ ਸਭਾ ਵਿੱਚ ਅੱਜ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਇਸ ਸੰਵਿਧਾਨ ਨੂੰ ਸਵੀਕਾਰਿਤ ਨਿਯਮਤ ਅਤੇ ਆਤਮ ਸਮਰਪਿਤ ਕਰਦੇ ਹਾਂ। ਐਨ ਏ ਪਾਲਖੀਵਾਲਾ ਨੇ ਕਿਹਾ ਸੀ ਕਿ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਪਛਾਣ ਪੱਤਰ ਹੈ। ਤਾਂ ਹੁਣ ਸਵਾਲ ਪੈਦਾ ਹੁੰਦਾ ਕਿ ਸੰਵਿਧਾਨਕ ਸ਼ਕਤੀ ਦਾ ਅੰਤਿਮ ਸੋਮਾ ਕਿਹੜਾ ਗਾ? ਤਾਂ ਜਿਹੜਾ ਸੰਵਿਧਾਨਕ ਸ਼ਕਤੀ ਦਾ ਅੰਤਿਮ ਸੋਮਾ ਗਾ, ਭਾਰਤ ਦੇ ਲੋਕ ਨੇ, ਕਿਉਂਕਿ ਜਿਹੜੀ ਸਾਡੀ ਪ੍ਰਸਤਾਵਨਾ ਇਹਦੇ ਵਿੱਚ ਸਪਸ਼ਟ ਤੌਰ ਤੇ ਦੱਸਿਆ ਗਿਆ ਕਿ ਸੰਵਿਧਾਨ ਦਾ ਨਿਰਮਾਣ ਕਰਨ ਵਾਲੇ ਵੀ ਤੇ ਸੰਵਿਧਾਨ ਨੂੰ ਜਿਹੜਾ ਹੈਗਾ ਗਾ ਆਪਣੇ ਉੱਪਰ ਲਾਗੂ ਕਰਨ ਵਾਲੇ ਭਾਰਤ ਦੇ ਲੋਕ ਨੇ, ਜਿਹਤੋਂ ਪਤਾ ਲੱਗਦਾ ਕਿ ਸੰਵਿਧਾਨਕ ਸ਼ਕਤੀ ਦਾ ਜਿਹੜਾ ਅੰਤਿਮ ਸੋਮਾ ਗਾ ਉਹ ਭਾਰਤ ਦੇ ਲੋਕ ਨੇਗੇ। ਭਾਰਤ ਦੀ ਸੰਵਿਧਾਨਕ ਪ੍ਰਣਾਲੀ ਦਾ ਸਰੂਪ, Nature of Indian Constitutional System। ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਗਈ ਤੋਂ ਭਾਰਤੀ ਸੰਵਿਧਾਨਕ ਪ੍ਰਣਾਲੀ ਦੇ ਸਰੂਪ ਸੰਬੰਧੀ ਪਤਾ ਚੱਲਦਾ ਹੈ ਕਿ ਭਾਰਤ ਇੱਕ ਜਿਹੜਾ ਹੈਗਾ ਗਾ sovereign, socialist, secular, democratic republic ਹੈ। ਭਾਰਤ ਇੱਕ ਸੰਪੂਰਨ ਪ੍ਰਭੂਸੱਤਾ ਸੰਪੰਨ ਰਾਜ ਹੈ, ਸੋਵਰਨ ਸਟੇਟ ਹੈ। ਇਹਦਾ ਕੀ ਮਤਲਬ ਹੈ ਕਿ ਭਾਰਤ ਆਪਣੀ ਅੰਦਰ ਤੇ ਬਾਹਰਲੀ ਨੀਤੀ ਦਾ ਨਿਰਮਾਣ ਕਰਨ ਵਿੱਚ ਪੂਰੀ ਤਰ੍ਹਾਂ ਸੁਤੰਤਰ ਹੈਗਾ। ਭਾਰਤ ਕੋਲੇ ਪ੍ਰਭੂਸੱਤਾ ਹੈਗੀ, ਸੰਪੂਰਨ ਪ੍ਰਭੂਸੱਤਾ ਹੈਗੀ ਤੇ ਭਾਰਤ ਕਿਸੇ ਵਿਦੇਸ਼ੀ ਸੱਤਾ ਦੇ ਅਧੀਨ ਨਹੀਂ ਹੈ। ਉਹ ਆਪਣੇ ਵਿਦੇਸ਼ੀ ਮਾਮਲਿਆਂ ਵਿੱਚ ਪੂਰੀ ਤਰ੍ਹਾਂ ਸੁਤੰਤਰ ਹੈ ਤੇ ਦੂਜੇ ਦੇਸ਼ਾਂ ਨਾਲ ਸਮਾਨਤਾ ਦਾ ਅਧਿਕਾਰ ਰੱਖਦਾ ਗਾ। ਭਾਰਤ ਇੱਕ ਸਮਾਜਵਾਦੀ ਰਾਜ ਹੈ, ਸੋਸ਼ਲਿਸਟ ਸਟੇਟ ਹੈ। ਇਹ ਸ਼ਬਦ ਐਡ ਕੀਤਾ ਗਿਆ ਸੀ ਫੋਰਟੀ ਸੈਕਿੰਡ ਕਨਸਟੀਟਿਊਸ਼ਨਲ ਅਮੈਂਡਮੈਂਟ ਦੇ ਨਾਲ ਉੱਨੀ ਸੌ ਛਿਹੱਤਰ ਦੇ ਵਿੱਚ ਸਾਡੀ Preamble ਦੇ ਵਿੱਚ। ਭਾਰਤ ਇੱਕ ਹੈਗਾ ਗਾ ਧਰਮ ਨਿਰਪੱਖ ਰਾਜ ਹੈ, ਸੈਕੂਲਰ ਸਟੇਟ ਹੈ। ਇਹ ਵੀ ਫੋਰਟੀ ਸੈਕਿੰਡ ਕਨਸਟੀਟਿਊਸ਼ਨਲ ਅਮੈਂਡਮੈਂਟ ਦੇ ਨਾਲ ਇਹ ਜਿਹੜਾ ਸ਼ਬਦ ਆ ਸਾਡੀ ਪ੍ਰਸਤਾਵਨਾ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਧਰਮ ਨਿਰਪੱਖ ਦਾ ਮਤਲਬ ਹੈ ਕਿ ਸਾਡੇ ਦੇਸ਼ ਵਿੱਚ ਕਿਸੇ ਵੀ ਧਰਮ ਨੂੰ ਰਾਜ ਧਰਮ ਦਾ ਦਰਜਾ ਨਹੀਂ ਦਿੱਤਾ ਗਿਆ, ਸਾਰੇ ਧਰਮ ਬਰਾਬਰ ਨੇ। ਕੋਈ ਵੀ ਵਿਅਕਤੀ ਕਿਸੇ ਵੀ ਧਰਮ ਨੂੰ ਮੰਨ ਸਕਦਾ, ਅਪਣਾ ਸਕਦਾ ਤੇ ਉਹਦੀ ਜਿਹੜੀ ਪੂਜਾ ਹੈਗੀ ਉਹ ਕਰ ਸਕਦਾ। ਭਾਰਤ ਇੱਕ ਲੋਕਤੰਤਰੀ ਰਾਜ ਹੈ, ਡੈਮੋਕ੍ਰੈਟਿਕ ਸਟੇਟ ਹੈ। ਇਹਦਾ ਕੀ ਮਤਲਬ ਹੈ ਕਿ ਰਾਜ ਦੀ ਜਿਹੜੀ ਸ਼ਾਸਨ ਸ਼ਕਤੀ ਹੈ ਸਾਡੇ ਦੇਸ਼ ਦੇ ਵਿੱਚ ਕਿਸੇ ਇੱਕ ਸ਼੍ਰੇਣੀ ਕੋਲੇ ਜਾਂ ਕੁਝ ਸ਼੍ਰੇਣੀਆਂ ਦੇ ਕੋਲੇ ਨਹੀਂ ਹੈਗੀ, ਬਲਕਿ ਸਮੁੱਚੀ ਜਨਤਾ ਦੇ ਕੋਲੇ ਹੈ। ਅਤੇ ਸਾਡੀ ਪ੍ਰਸਤਾਵਨਾ ਤੋਂ ਇਹ ਪਤਾ ਲੱਗਦਾ ਹੈ ਕਿ ਭਾਰਤ ਵਿੱਚ ਕੇਵਲ ਰਾਜਨੀਤਿਕ ਲੋਕਤੰਤਰ ਨਹੀਂ, ਬਲਕਿ ਸਮਾਜਿਕ ਅਤੇ ਆਰਥਿਕ ਲੋਕਤੰਤਰ ਦੀ ਸਥਾਪਨਾ ਦਾ ਜਿਹੜਾ ਆਦਰਸ਼ ਹੈ ਉਹ ਵੀ ਸਾਡੀ ਪ੍ਰਸਤਾਵਨਾ ਦੇ ਵਿੱਚ ਦੱਸਿਆ ਗਿਆ ਹੈਗਾ। ਭਾਰਤ ਇੱਕ ਗਣਰਾਜ ਹੈ, ਰਿਪਬਲਿਕ ਹੈ। ਇਹਦਾ ਕੀ ਮਤਲਬ ਹੈ ਕਿ ਸਾਡੇ ਦੇਸ਼ ਦਾ ਜਿਹੜਾ ਹੈੱਡ ਆਫ ਸਟੇਟ ਆ ਉਹ ਕੋਈ ਰਾਜਾ ਜਾਂ ਰਾਣੀ ਨਹੀਂ ਹੈਗਾ ਗਾ, ਬਲਕਿ ਉਹ ਜਿਹੜਾ ਹੈਗਾ ਗਾ ਜਨਤਾ ਦੇ ਦੁਆਰਾ ਅਪਰਤੱਖ ਰੂਪ ਵਿੱਚ ਚੁਣਿਆ ਗਿਆ ਪ੍ਰਤੀਨਿਧ ਹੈ ਅਤੇ ਉਹਦੀਆਂ ਜਿਹੜੀਆਂ ਸ਼ਕਤੀਆਂ ਦਾ ਜਿਹੜਾ ਸੋਮਾ ਗਾ ਉਹ ਵੀ ਲੋਕਾਂ ਦੁਆਰਾ ਬਣਾਇਆ ਗਿਆ ਭਾਰਤੀ ਸੰਵਿਧਾਨ ਹੈ। ਹੁਣ ਸੰਵਿਧਾਨ ਦੇ ਮੁੱਖ ਉਦੇਸ਼ ਕੀ ਨੇ, ਆਬਜੈਕਟਿਵਸ ਕੀ ਨੇ ਕਨਸਟੀਟਿਊਸ਼ਨ ਦੇ? ਪ੍ਰਸਤਾਵਨਾ ਦੇ ਵਿੱਚ ਸੰਵਿਧਾਨ ਦੇ ਉਦੇਸ਼ਾਂ ਬਾਰੇ ਦੱਸਿਆ ਗਿਆ ਹੈਗਾ, ਜਿਸ ਤਰ੍ਹਾਂ ਨਿਆਂ, ਜਸਟਿਸ ਦੀ ਗੱਲ ਕੀਤੀ ਹੈ, social justice, economic justice, political justice। ਇਹਦਾ ਕੀ ਮਤਲਬ ਹੈ ਕਿ ਕਿਸੇ ਵੀ ਵਿਅਕਤੀ ਨਾਲ ਧਰਮ, ਜਾਤ, ਨਸਲ, ਰੰਗ ਦੇ ਆਧਾਰ 'ਤੇ ਜਿਹੜਾ ਕੋਈ ਕਿਸੇ ਨਾਲ ਕੋਈ ਵਿਤਕਰਾ ਜਿਹੜਾ ਉਹ ਨਹੀਂ ਕੀਤਾ ਜਾਊਗਾ। ਸਾਰੇ ਵਿਅਕਤੀ ਬਰਾਬਰ ਨੇਗੇ, ਸਾਰਿਆਂ ਨੂੰ ਬਰਾਬਰ ਜਿਹੜਾ ਹੈਗਾ ਗਾ ਨਿਆਂ ਮਿਲੂਗਾ। ਅੱਗੇ ਆ ਗਿਆ ਜੀ ਸੁਤੰਤਰਤਾ, ਲਿਬਰਟੀ। ਲਿਬਰਟੀ ਦਾ ਕੀ ਮਤਲਬ ਹੈ ਕਿ ਉਨੀ ਇੱਕ ਫੰਡਾਮੈਂਟਲ ਰਾਈਟਸ ਨੇ ਜਿਹੜੇ ਭਾਗ ਤਿੰਨ ਦੇ ਵਿੱਚ, ਉਹਦੇ ਵਿੱਚ ਆਰਟੀਕਲ ਉੱਨੀ ਤੋਂ ਲੈ ਕੇ ਬਾਈ ਤੱਕ ਭਾਰਤੀ ਨੇ ਜਿਹੜੇ ਉਹਨਾਂ ਨੂੰ ਸੁਤੰਤਰਤਾ, ਲਿਬਰਟੀ ਪ੍ਰਦਾਨ ਕੀਤੀ ਗਈ ਹੈ। ਇਸ ਤੋਂ ਇਲਾਵਾ ਪੱਚੀ ਤੋਂ ਲੈ ਕੇ ਅਠਾਈ ਤੱਕ ਧਰਮ ਦੀ ਜਿਹੜੀ ਸੁਤੰਤਰਤਾ ਉਹ ਵੀ ਦਿੱਤੀ ਗਈ ਹੈ।
ਸਮਾਨਤਾ, ਇਕੁਐਲਿਟੀ, ਵੀ ਇਹਦੇ 'ਚ ਵੀ ਉਹੀ ਹੈਗਾ ਵੀ ਕਿਸੇ ਵਿਅਕਤੀ ਨਾਲ ਕੋਈ ਭੇਦਭਾਵ ਆ ਜਿਹੜਾ ਉਹ ਨਹੀਂ ਕੀਤਾ ਜਾਂਦਾ। ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਜਿਹੜੀ ਵਿਅਕਤੀ ਨੇਗੇ, ਸਾਡੇ ਦੇਸ਼ ਵਿੱਚ ਸਾਰੇ ਨਾਗਰਿਕ ਨੇ, ਉਹਨਾਂ ਨੂੰ ਸਮਾਨਤਾ ਦਾ ਅਧਿਕਾਰ ਦਿੱਤਾ ਗਿਆ ਹੈਗਾ ਆਰਟੀਕਲ ਚੌਦਾਂ ਤੋਂ ਲੈ ਕੇ ਆਰਟੀਕਲ ਅਠਾਰਾਂ ਤੱਕ। ਭਰਾਤਰੀ ਭਾਵ, ਫਰੇਟਰਨਿਟੀ, ਇਹਦਾ ਭਾਵ ਹੈਗਾ, ਇਹਦਾ ਕੀ ਮਤਲਬ ਹੈ ਭਰਾਤਰੀ ਭਾਵ ਦਾ? ਕਿ ਵਿਅਕਤੀਆਂ ਦਾ ਸਤਿਕਾਰ ਕਰਨਾ, ਰਾਸ਼ਟਰੀ ਏਕਤਾ ਸਥਾਪਿਤ ਕਰਨਾ। ਇੱਕ ਬੇਰੂਬਾਰੀ ਯੂਨੀਅਨ ਕੇਸ ਆਇਆ ਸੀ ਉੱਨੀ ਸੌ ਸੱਠ ਦੇ ਵਿੱਚ। ਇਹਦੇ ਵਿੱਚ ਕਿਹਾ ਗਿਆ ਕਿ ਜਿਹੜੀ ਪ੍ਰਸਤਾਵਨਾ ਕਿ ਉਹ ਸਾਡੇ ਸੰਵਿਧਾਨ ਦਾ ਭਾਗ ਨਹੀਂ ਹੈਗੀ। ਕਿਉਂਕਿ ਪ੍ਰਸਤਾਵਨਾ ਸੰਵਿਧਾਨ ਦਾ ਭਾਗ ਨਹੀਂ ਹੈਗੀ, ਇਸ ਕਰਕੇ ਉਸਨੂੰ ਅਮੈਂਡ ਵੀ ਨਹੀਂ ਕਰ ਸਕਦੇ। ਫਿਰ ਉਸ ਤੋਂ ਬਾਅਦ ਉੱਨੀ ਸੌ ਤਿਹੱਤਰ ਦੇ ਵਿੱਚ ਕੇਸ਼ਵਾਨੰਦਾ ਭਾਰਤੀ ਕੇਸ ਆਇਆ, ਜਿਹਦੇ ਵਿੱਚ ਕਿਹਾ ਗਿਆ ਕਿ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਭਾਗ ਹੈ। ਕਿਉਂਕਿ ਪ੍ਰਸਤਾਵਨਾ ਸੰਵਿਧਾਨ ਦਾ ਭਾਗ ਹੈ ਤਾਂ ਅਸੀਂ ਇਹਨੂੰ ਅਮੈਂਡ ਕਰ ਸਕਦੇ ਹਾਂ। ਪਰ ਨਾਲ ਹੀ ਇਹਦੇ ਵਿੱਚ ਇੱਕ basic structure of the constitution ਇਹ ਵੀ ਉੱਭਰ ਕੇ ਆਇਆ ਕਿ ਅਸੀਂ ਜਿਹੜੀ ਸਾਡਾ Preamble ਆ, ਉਹਨੂੰ ਅਮੈਂਡ ਤਾਂ ਕਰ ਸਕਦੇ ਹਾਂ, ਪਰ ਜਿਹੜਾ ਸਾਡੇ ਸੰਵਿਧਾਨ ਦਾ ਬੇਸਿਕ ਸਟਰਕਚਰ ਆ, ਇਹਦੇ ਨਾਲ ਅਸੀਂ ਕੋਈ ਛੇੜਛਾੜ ਨਹੀਂ ਕਰ ਸਕਦੇ। ਫਿਰ ਫੋਰਟੀ ਸੈਕਿੰਡ ਕਨਸਟੀਟਿਊਸ਼ਨਲ ਅਮੈਂਡਮੈਂਟ ਹੋਈ ਸੀ ਜਿਹੜੀ ਉੱਨੀ ਸੌ ਛਿਹੱਤਰ ਦੇ ਵਿੱਚ, ਜਿਹਦੇ ਨਾਲ ਤਿੰਨ ਸ਼ਬਦ ਸਾਡੀ ਜਿਹੜੀ Preamble ਆ ਉਹਦੇ ਵਿੱਚ ਐਡ ਕੀਤੇ ਗਏ ਸੀ, ਸੋਸ਼ਲਿਸਟ, ਸੈਕੂਲਰ, ਇੰਟੀਗ੍ਰਿਟੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।